ਆਹ ਭਾਈ ਜੀ ਸਾਈਡ ਤੇ ਆਵੜੀ ਫੋਟੋ ਦਾ ਥੋੜੀ ਹੋਣੀ ਕਿਤੇ ਨਹੀਂ ਬੈਠ ਕੇ ਆਜੋ ਆ ਬਿਲਕੁਲ ਮੰਤਰੀ ਧਰਮਸੋਧ ਦਾ ਸਵਾਗਤ ਆ ਜਿਹੜਾ ਹਾਰਪਾ ਕੇ ਵਰਕਰਾਂ ਬਲੌਂਕ ਕੀਤਾ ਜਾ ਰਿਹਾ ਵੱਡੀ ਤਦਾਦ ਦੇ ਵਿੱਚ ਵਰਕਰ ਨੇ ਜਿਹੜੇ ਜੇਲ੍ਹ ਦੇ ਬਾਹਰ ਇਕੱਠੇ ਹੋਏ ਨੇ ਫੋਲਾਂ ਦੇ ਹਾਰ ਪਾਏ ਗਏ ਨੇ ਸਾਧੂ ਸਿੰਘ ਧਰਮਸੋਧ ਦੇ ਬੜੇ ਖੁਸ਼ ਨਾਜ ਰਾਏ ਨੇ ਰਣਨੀਤੀ ਹਕ ਦੇ ਨਾਬਾ ਦੇ ਵਿੱਚ ਵਰਕਰਾਂ ਨਾਲ ਮੀਟਿੰਗ ਕਰਕੇ ਅਗਲੀ ਰਣਨੀਤੀ ਜਿਹੜੀ ਉਹ ਤਿਆਰ ਕੀਤੀ ਜਾਵੇਗੀ ਲੋਕਾਂ ਦੀ ਸੇਵਾ ਦੇ ਵਿੱਚ ਫੇਰ ਬਾਹਰ ਉਹ ਜਦੋਂ ਉਹਨੂੰ ਸਵਾਲ ਪੁੱਛਿਆ ਗਿਆ ਕਿ 15 ਮਹੀਨਿਆਂ ਤੋਂ ਨਾਬਾ ਲਵਾਰਸ ਸੀ ਪਰ ਉਹਨਾਂ ਦਾ ਕਹਿਣਾ ਕਿ ਲਵਾਰਸ ਨਹੀਂ ਸੀ ਮੇਰੇ ਵਰਕਰ ਤੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਸੀ ਉਹ ਦਿਨ ਰਾਤ ਕਾਂਗਰਸ ਪਾਰਟੀ ਸੇਵਾ ਦੇ ਵਿੱਚ ਜੁਟੇ ਹੋਏ ਸਨ ਪਰ ਅੱਜ ਦੇਖੋ ਵਰਕਰਾਂ ਦੀ ਲੜਾਈ ਸੀ ਵਰਕਰਾਂ ਨੇ ਲੜੀਆ ਰੁਹਾਈ ਕਮਾਂਡ ਨੇ ਲੜੀਆ ਹੂੰ ਬਿਲਕੁਲ ਕਿਸ ਤਰ੍ਹਾਂ ਦੇਖਦੇ ਹੋ ਹੁਣ ਕਿਹੜੀ ਰਣਨੀਤੀ ਤੈਅ ਕਰੋਗੇ ਤੁਸੀਂ ਅੱਜ ਬਾਹਰ ਆਏ ਹੋ ਰਣਨੀਤੀ ਤਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਜੋ ਰਣਨੀਤੀ ਉਹਦੇ ਨਾਲ ਆ ਬਿਲਕੁਲ 15 ਮਹੀਨਿਆਂ ਤੋਂ ਜਿਹੜਾ ਨਾਬਾਲ ਲਵਾਰਸ ਸੀ ਤੁਸੀਂ ਜੇ ਸੀ ਵਰਕਰਾਂ ਦੇ ਹੌਸਲੇ ਟੁੱਟੇ ਹੋਏ ਸੀ ਨੋ ਬਿਲਕੁਲ ਨਾਬਾਲਸ ਨਹੀਂ ਸੀ ਮੇਰਾ ਇੱਕ ਇੱਕ ਵਰਕਰ ਹਰ ਪਿੰਡ ਚ 10 10 ਵਰਕਰ ਬੈਠੇ ਨੇ ਕੋਈ ਨਾਬਾਲਸ ਨਹੀਂ ਸੀਗਾ ਜੇ ਮੈਂ ਇਕੱਲਾ ਅੰਦਰ ਸੀ ਤਾਂ ਮੇਰਾ ਵਰਕਰ ਇੱਕ ਇੱਕ ਭਾਵੇਂ ਬਲੌਗ ਪ੍ਰੈਜ਼ੀਡੈਂਟ ਨੇ ਇੱਧਰ ਦੇ ਬਲਾਕ ਸੰਪਤੀਆਂ ਦੇ ਮੈਂਬਰ ਨੇ ਸਰਪੰਚ ਨੇ ਐਸੇ ਸਾਡੇ ਵਰਕਰ ਨੇ ਜਿਨ੍ਹਾਂ ਨੇ ਸਾਰੇ ਪਿੰਡਾਂ ਦੇ ਪਿੰਡਾਂ ਸਾਂਭੇ ਨੇ ਉਹ ਮੌਜੂਦ ਸੀ ਅੱਜ ਤੁਸੀਂ ਕਹਿ ਕੇ ਦੇਖ ਲਓ ਕਿ ਨਬਾ ਦੇ ਜਦੋਂ ਸਰਪੰਚੀਆਂ ਦੇ ਇਲੈਕਸ਼ਨ ਹੋਏ ਨੇ ਸਾਡਾ ਬਹੁਤ ਵਧੀਆ ਰਿਜ਼ਲਟ ਆਦੋ ਬਿਲਕੁਲ ਕਿਹੋ ਜਿਹਾ ਫੋਨ ਆ ਰਿਹਾ ਹੈ ਕਿਸ ਤਰ੍ਹਾਂ ਦੇਖ ਕੇ ਇਸ ਤਰ੍ਹਾਂ ਦੇਖ ਰਹੇ ਹੋ ਹੁਣ ਰਣਨੀਤੀ ਕੀ ਹੋਊਗੀ ਇਹ ਇਲਾਕੇ ਦੇ ਲਈ ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਧੱਕੇਸ਼ਾ ਹੀ ਜੜੀ ਕੀਤੀ ਜਾ ਰਹੀ ਹੈ ਯਾਰ ਰਣਨੀਤੀ ਕਾਦੀ ਹੁੰਦੀ ਹੈ ਸੇਵਾ ਹੈ ਲੋਕਾਂ ਦੀ ਪਹਿਲਾਂ ਵੀ ਕਰਦੇ ਫੇਰ ਵੀ ਕਰਾਂਗੇ ਆਪਰਾ ਕੇ ਪ੍ਰੋਗਰਾਮ ਦੱਸਾਂਗੇ ਮਾਨ ਸਾਹਿਬ ਸਾਡੇ ਅੱਜ ਬਾਹਰ ਆ ਜਾਣਗੇ ਤੁਹਾਡੇ ਸਾਬਕਾ ਮੰਤਰੀ ਸਾਹਿਬ ਲੋਵਾਰ ਸਤਾ ਫਿਰ ਐ ਹੁੰਦਾ ਵਰਕਰ ਤਾਂ ਔਕਣੀ ਜੁੜੇ ਹੋਈ ਸੀ ਦੇਖੋ ਲੀਡਰ ਜਦੋਂ ਅੰਦਰ ਹੈਗਾ ਤਾਂ ਲੋਵਾਰ ਸਤਾ ਉਹਨਾਂ ਚ ਰਹਿੰਦਾ ਹੀ ਹੈ ਜੀ ਲੀਡਰ ਤੋਂ ਬਿਨਾ ਹੁਣ ਐਕਟੀਵਿਟੀ ਉਹਨੀਆਂ ਸ਼ੁਰੂ ਹੋ ਜਾਣੀ ਹੈ ਸਾਰੇ ਵਰਕਰ ਕੈਮਨੇ ਜੀ ਕਾਂਗਰਸ ਪਾਰਟੀ ਦੇ ਚਟਾਨ ਵਾਂਗ ਖੜੇ ਨੇ ਸਾਬਕਾ ਮੰਤਰੀ ਸਾਹਿਬ ਨਾਲ ਬਿਲਕੁਲ ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਤੱਕੇਸ਼ਾਈਆਂ ਦਾ ਜਵਾਬ ਆ ਜਿਹੜਾ ਉਹ ਅਗਲੀ ਰਣਨੀਤੀ ਦੇ ਵਿੱਚ ਦਿੱਤਾ ਜਾਊਗਾ ਹਾਂਜੀ ਉਦੋਂ ਦੇਖੋ ਇਹ ਹੈਗੀ ਆ ਹਾਈ ਲੈਵਲ ਦੀ ਪੋਲਿਟਿਕਸ ਇਹਦੇ ਤੇ ਨਾ ਨਾਬੇ ਤਾਂ ਕਾਂਗਰਸ ਪਾਰਟੀ ਨਾਲ ਦੇ ਕੋ ਜੁੜਿਆ ਹੋਇਆ ਨਾ ਆਪਾਂ ਇਹ ਤਾਂ ਠੀਕ ਹੈ ਆਪਾਂ ਦੇ ਨਾਲ ਬਦਲਾਅ ਆਈ ਜਾਂਦਾ ਹੁੰਦਾ ਕਿਤੇ ਕਿਤੇ ਕਿੰਨੀਆਂ ਤਾਂ ਨਾਬਾ ਤੱਕੇਸ਼ਾਈਆਂ ਤਾਂ ਮਾਨ ਸਾਹਿਬ ਸਾਨੂੰ ਆਪ ਵੀ ਪਤਾ ਕਿੰਨੀਆਂ ਹੋ ਰਹੀਆਂ ਨੇ ਤੱਕੇ ਨਹੀਂ ਦਦਨਾ ਨਹੀਂ ਪੱਤਰਕਾਰਾਂ ਨੂੰ ਜ਼ਿਆਦਾ ਹੀ ਪਤਾ ਹੁੰਦਾ ਨਹੀਂ ਸਾਨੂੰ ਤਾਂ ਕੋਈ ਬਲਾਵਾ ਜੀ ਨਹੀਂ ਬਾਕੀ ਕੁੱਲ ਮਿਲਾ ਕੇ ਠੀਕ ਹੈ ਜੀ ਚਲੋ ਮੰਤਰੀ ਸਾਹਿਬ ਨਾਲ ਸਾਫਾ ਮੰਤਰੀ ਸਾਹਿਬ ਨਾਲ ਲੱਗਦਾ ਵੀ ਤੱਕਾ ਹੋਇਆ ਚਲੋ ਵਰਕਰ ਤਾਂ ਅਸੀਂ ਤਾਂ ਜੁੜੇ ਹੋਈਆਂ ਕਾਂਗਰਸ ਨਾਲ ਸਾਡੇ ਨਾਲ ਤਾਂ ਤੱਕਾ ਹੋਈ ਜਾਵੇ ਨਾ ਤੱਕਾ ਹੋਵੇ ਅਸੀਂ ਤਾਂ ਕਾਂਗਰਸ ਪਾਰਟੀ ਦੇ ਸਪਾਈ ਹਾਂ ਨਾਲ ਕੀ ਹੋਇਆ ਬਤੀਰਾ ਤੁਸੀਂ ਵੀ ਚੇਅਰਮੈਨ ਰਹੇ ਹੋ ਮਾਰਕੀਟ ਸੌਰੀ ਆਪਣੇ ਬਹੁਤ ਕੰਮ ਨਹੀਂ ਆ ਬਾਰੇ ਨਹੀਂ ਮੈਂ ਵੀ ਕਾਫੀ ਉਸ ਟਾਈਮ ਨਾ ਜਿਵੇਂ ਚਲੋ ਅਫਸਰ ਸਾਹੀ ਗਲਤ ਗਾਈਡ ਕਰੀ ਜਾਂਦੀ ਹੁੰਦੀ ਆ ਉਸ ਤੋਂ ਬਾਅਦ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਸੀ ਜੀ ਕੋਈ ਉਸ ਤੋਂ ਬਾਅਦ ਠੀਕ ਠਾਕ ਹੋਇਆ ਜੀ ਸਾਰਾ ਕੁਝ ਪਹਿਲਾਂ ਅਫਸਰ ਸਾਹੀ ਨਾਲ ਦੀ ਨਾਲ ਜਦੋਂ ਸਰਕਾਰ ਬਣਦੀ ਹੈ ਗਲਤ ਗਾਈਡ ਕਰਨ ਲੱਗ ਜਾਂਦੀ ਹੈ ਆ ਦੇ ਖਿਲਾਫ ਕੋਈ ਧਰਨੇ ਵਿਚਾਰੇ ਨਾ ਪੈ ਸ਼ੁਰੂ ਹੋਣ ਉਹ ਤਾਂ ਲੀਡਰੇ ਦੱਸਣਗੇ ਜੀ ਆ ਕੇ ਨਹੀਂ ਅਸੀਂ ਤਾਂ ਕਾਦੇ ਲੀਡਰਾਂ ਦੀ ਅਸੀਂ ਤਾਂ ਨਾਲ ਜੁੜੇ ਹੋਏ ਆਂ ਕਾਂਗਰਸ ਪਾਰਟੀ ਦੇ ਹਾਂ ਜੀ ਹਾਂ ਜੀ ਬੜੀ ਖੁਸ਼ੀ ਦੀ ਬਰਕਰਾਰਾਂ ਦੇ ਵਿੱਚ ਲਹਿਰਿਆ ਥੋੜੇ ਸਮੇਂ ਦੋ ਚਾਰ ਮਿੰਟਾਂ ਤੇ ਬਾਹਰ ਜਿਹੜੇ ਆ ਰਹੇ ਨੇ ਉਹਦੇ ਕਰਕੇ ਸਮਾਂ ਜ਼ਰੂਰ ਲੱਗ ਗਿਆ ਪਰ ਕੋਰਟ ਨੇ ਜਿਹੜਾ ਸੁਪਰੀਮ ਕੋਰਟ ਨੇ ਅਨਿਆਂ ਕੀਤਾ ਜਮਾਨਤ ਮਿਲੀ ਆ ਕਾਂਗਰਸ ਪਾਰਟੀ ਦਾ ਵਰਕਰ ਜਿਹੜਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਕੜਾ ਹੋ ਕੇ ਅਸੀਂ ਸਾਨੂੰ ਵੀ ਬਹੁਤ ਖੁਸ਼ੀ ਆ ਜੀ ਸਾਧੂ ਸਿੰਘ ਜੀ ਕਿਉਂਕਿ ਜੋ ਉਹਨਾਂ ਨੇ ਸੱਚ ਦੀ ਲੜਾਈ ਲੜੀ ਆ ਲੋਕਾਂ ਨੇ ਦੂਸਾਂ ਲਾਏ ਨੇ ਝੂਠ ਸਾਰਿਆਂ ਨਾਜਾਇਜ਼ ਗਲਤ ਗੱਲਾਂ ਨੇ ਕੋਈ ਇਹ ਜੀ ਹੁਣ ਦੇਖ ਲੋ ਤੁਹਾਡੇ ਸਾਹਮਣੇ ਕੀ ਕੁਝ ਹੋ ਰਿਹਾ ਉਹਨਾਂ ਨੇ ਤਾਂ ਇਹੋ ਜਿਹਾ ਕੁਝ ਕੀਤਾ ਨਹੀਂਗਾ ਸਾਡਾ ਇਹੀ ਬੇਨਤੀ ਹੈ ਬਹੁਤ ਖੁਸ਼ੀ ਹੈ ਸਾਨੂੰ ਵੀ ਉਹਨਾਂ ਲਈ ਬਹੁਤ ਜਿਆਦਾ ਬਹੁਤ ਬਹੁਤ ਖੁਸ਼ੀ ਹੈ ਜਿਹੜਾ ਨੂੰ ਅਸੀਂ ਇੱਕ ਦੋ ਵਾਰੀ ਮੁਲਾਕਾਤ ਵੀ ਕਰਕੇ ਆਏ ਸੀ ਉਦੋਂ ਵੀ ਚੜ੍ਹਦੀ ਕਲਾ ਚ ਨੇ ਮੰਤਰੀ ਸਾਹਿਬ ਬੜੀ ਬੀਟ ਕਰ ਰਹੇ ਸੀ 15 ਤਰੀਕ ਦੀ 15 ਤਰੀਕ ਨੂੰ ਪਰਮਾਤਮਾ ਦੇ ਸਾਡੀ ਜੀ ਸੁਣ ਲਈ ਅਜਬ ਰਹਾ ਹੋ ਰਹੇ ਨੇ